ਬਹੁਤ ਜ਼ਰੂਰੀ ਹੈ ਦੇਖੋ ਜਿਹੜੇ ਸਾਡੇ ਅੱਗੇ ਯੰਗਸਟਰਸ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ ਜਿਵੇਂ ਹਰ ਮਾਪਾਪ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਨਿਆ ਕਰਨ ਦੀ ਕੁਝ اچھا ਕਰਨ ਦੀ ਕੋਸ਼ਿਸ਼ ਕਰਦੇ ਆ ਉਹਦੇ ਵਿੱਚ ਇਹ ਜਿਹੜਾ ਵੋਟ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ ਤੇ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈ ਉਹ ਪੂਰੇ ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਡਿਸਾਈਡ ਹੋਣ ਦੇ ਨੇ ਇਸ ਤਰ੍ਹਾਂ ਦੇ ਡਵੈਲਪਮੈਂਟਸ ਕਰਨਗੇ ਕਿ ਉਹ ਜੀਆਂ ਕੰਪਨੀਆਂ ਇੰਡੀਆ ਚ ਲੈ ਕੇ ਆਣਗੇ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਾ ਕੋ ਕਿੰਨਾ ਗਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਕਿਉਂਕਿ ਐ ਜਿਹੜੀ ਸਾਡੀ ਆਊਟਲੈਟ ਹੈ ਗੋਲਡਨ ਹੰਪਨ ਦੇ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਹੈ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਕਿ ਬਹੁਤ ਵਾਤੇ ਆ ਜਿਹੜਾ ਵੀ ਕੋਈ ਦੂਜੀ ਸਟੇਟ ਤੋਂ ਆਉਂਦਾ ਉਹਦੇ ਲਈ ਨਹੀਂ ਨਹੀਂ ਜਿਹੜੇ ਲੋਕੀ ਇੱਥੇ ਆ ਰਹੇ ਆ ਆਪਣੀ VOTING ਇੰਗ ਦਿਖਾਣੇ ਆ ਦੇਖੋ ਵੋਟ ਸੇ ਪੂਰੀ ਕੰਟਰੀ ਦੀ ਹੈਗੇ ਤੇ ਉਹਨਾਂ ਨੂੰ ਜੀ ਸਾਊਂਡ ਮਿਲੇਗਾ ਇੰਨੇ ਮੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਆਪਣਾ ਵੋਟ ਪਾਓ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੀ ਆਉਣ ਵਾਲੀ ਜਨਰੇਸ਼ਨਸ ਲਈ ਬਹੁਤ ਲੋੜ